ਉਹਨਾਂ ਦੇ ਵੰਡਣ ਦੀ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ।
ਇੱਧਰ ਦੇਖਿਆ ਜੀ, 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 ਇੱਧਰ ਦੇਖਿਆ ਜੀ।
ਆਣ ਕੇ ਕਹਿ ਦੂੰਗਾ ਨਾ ਮੇਰੇ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਰਹੇ ਆ। ਇੱਕ ਵਾਰੀ ਜੀਰਾ ਸ਼ਹਿਰ ਨੂੰ ਇੰਨਾ ਸੁੰਦਰ ਬਣਾਉਣਾ। ਪਹਿਲਾਂ ਵੀ ਤੁਹਾਨੂੰ ਪਤਾ ਹੀ ਆ, ਪੰਜਾਬ ਚੋਂ ਅਹ, ਪੰਜਾਬ ਚੋਂ ਪਹਿਲੇ ਨੰਬਰ ਤੇ, ਹਿੰਦੁਸਤਾਨ ਚੋਂ ਦੂਜੇ ਨੰਬਰ ਤੇ ਆਇਆ, ਹੁਣ ਵੀ ਇਸੇ ਤਰ੍ਹਾਂ ਹੀ। ਇਹ ਜਿਹੜਾ ਸਾਡੇ ਜੀਰਾ ਸ਼ਹਿਰ ਦੇ, ਅਸੀਂ ਆਮ ਹੀ ਸਟੇਜਾਂ ਤੇ ਕਹਿੰਦੇ ਹੁੰਦੇ ਸੀਗਾ, ਤੁਸੀਂ ਸ਼ਾਇਦ ਸੁਣਿਆ ਵੀ ਹੋਊਗਾ, ਜਦੋਂ ਇਲੈਕਸ਼ਨ ਸੀਗਾ ਮੈਂ ਸਟੇਜਾਂ ਤੇ ਆਮ ਹੀ ਕਹਿੰਦਾ ਹੁੰਦਾ ਸੀ, ਜੇ ਜੀਰੇ ਨੂੰ ਮੈਂ ਸਾਰੇ ਪੰਜਾਬ ਚੋਂ ਇੱਕ ਨੰਬਰ ਤੇ ਨਾ ਬਣਾਇਆ ਤੇ ਮੈਂ ਵੋਟਾਂ ਮੰਗਣ ਨਹੀਂ ਆਉਂਗਾ। ਅੱਜ ਉਹ ਟਾਈਮ ਆ ਗਿਆ ਵਾ ਭਾਈ ਜੀ। ਪਹਿਲਾਂ ਵੀ ਕਰੋੜਾਂ ਰੁਪਈਆਂ ਦੇ ਕੰਮ ਕਰਾ ਚੁੱਕੇ ਆ, ਕਈ ਕਰੋੜ ਰੁਪਈਏ ਲਿਆ ਚੁੱਕੇ ਆ, ਜਿਵੇਂ ਵਾਟਰ ਸਪਲਾਈ, ਦੂਜੇ ਤੀਜੇ। ਹੁਣ ਵੀ ਅੱਜ ਸੱਤ ਕਰੋੜ ਦੇ ਕੰਮ ਹੋ ਰਹੇ ਆ ਤੇ ਉਸ ਤੋਂ ਬਾਅਦ ਚਾਰ ਸੌ ਮਕਾਨ ਜਿਹੜਾ ਕਿ ਅਸੀਂ ਵੰਡਣ ਜਾ ਰਹੇ ਆ, ਜਿਨ੍ਹਾਂ ਦੇ ਸਰਟੀਫਿਕੇਟ ਅਸੀਂ ਲੈ ਕੇ ਆਏ ਆ, ਉਹ ਵੰਡਣੇ ਆ। ਚਾਰ ਸੌ ਮਕਾਨ ਥੋੜਾ ਨਹੀਂ ਹੁੰਦਾ ਤੇ ਮੇਰੇ ਖਿਆਲ ਪੰਜਾਬ 'ਚ ਕਿਸੇ ਨੂੰ ਨਹੀਂ ਇੰਨਾ ਮਿਲਿਆ ਹੋਊਗਾ ਤੇ ਬਹੁਤ ਵੱਡੀ ਗੱਲ ਆ। ਹੋਰ ਵੀ ਇਹ ਨਹੀਂ ਇਕੱਲਾ ਇਹ ਹੀ, ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਆ, ਉਹ ਮੈਂ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕੋਈ ਕੰਮ ਰਹਿਣ ਨਹੀਂ ਦਿੱਤਾ ਜਾਊਗਾ, ਸਾਰੇ ਕੰਮ ਨੇਪਰੇ ਚੜਾਵਾਂਗੇ। ਜਿਹੜੇ ਕਿ ਕੋਈ ਵੀ ਕਹਿਣ ਕੇ ਕਹਿ ਦੂਗਾ ਨਾ ਮੇਰੇ, ਮੈਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਰਹੇ ਆ। ਇੱਕ ਵਾਰੀ ਜੀਰਾ ਸ਼ਹਿਰ ਨੂੰ ਇੰਨਾ ਸੁੰਦਰ ਬਣਾਉਣਾ। ਪਹਿਲਾਂ ਵੀ ਤੁਹਾਨੂੰ ਪਤਾ ਹੀ ਆ, ਪੰਜਾਬ ਚੋਂ ਅਹ, ਪੰਜਾਬ ਚੋਂ ਪਹਿਲੇ ਨੰਬਰ ਤੇ, ਹਿੰਦੁਸਤਾਨ ਚੋਂ ਦੂਜੇ ਨੰਬਰ ਤੇ ਆਇਆ, ਹੁਣ ਵੀ ਇਸੇ ਤਰ੍ਹਾਂ ਹੀ ਮੈਂ ਪੰਜਾਬ ਚੋਂ ਪਹਿਲੇ ਨੰਬਰ ਤੇ ਲੈ ਕੇ ਆਉਣਾ ਵਾ। ਇਸ ਕਰਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੀ ਜਨਤਾ ਦੇ ਸਹਿਯੋਗ ਨਾਲ, ਸਾਡੇ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਦੇ ਵੀਰ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਕਾਰਜ ਜਿਹੜੇ ਨੇਪਰੇ ਚੜਾਉਣੇ ਆ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ। ਅੱਜ ਸੱਤ ਕਰੋੜ ਦੇ ਕਰੀਬ ਆ।
ਇਹ ਸਿਰਫ ਮਕਾਨਾਂ ਦੀ ਆ?
ਨਹੀਂ ਨਹੀਂ, ਮਕਾਨਾਂ ਦੇ ਵੱਖਰੇ ਆ ਜੀ।
ਮਕਾਨਾਂ ਦੇ
ਮਕਾਨਾਂ ਤੋਂ ਬਿਨਾਂ ਡਿਵੈਲਪਮੈਂਟ ਦੇ ਕੰਮਾਂ ਦੀ ਆ ਜੀ।
ਐਮਐਲਏ ਸਾਹਿਬ, ਇੱਕ ਇਹਦੇ ਵਿੱਚ ਥੋੜਾ ਜਿਹਾ
ਨਹੀਂ, ਸਾਰੇ ਇਹ ਛੱਤਾਂ ਦੇ ਵੀ, ਛੱਤਾਂ ਅਹ ਜਿਵੇਂ ਨੀਆਂ ਭਰ ਲੀਆਂ, ਉਸ ਤੋਂ ਬਾਅਦ ਕੰਧਾਂ ਕਰ ਲੀਆਂ, ਫਿਰ ਉੱਤੇ ਲੈਂਟਰ ਵਾਸਤੇ, ਫਿਰ ਉਹਦੇ ਅਹ, ਉਹਨੂੰ ਰੰਗ ਰੋਗਨ ਕਰਾਉਣ ਵਾਸਤੇ, ਇਸ ਤਰ੍ਹਾਂ ਕਰਕੇ ਉਹ ਸਾਰੇ ਪੈਸੇ ਇਹ ਘਰਾਂ ਦੇ ਵੱਖਰੇ ਆਏ ਆ, ਸੱਤ ਕਰੋੜ ਵੱਖਰਾ ਆਇਆ ਵਾ।
ਲੈਂਟਰ ਪੈਣਗੇ ਜੀ।
ਉਹ ਨਾਲੀਆਂ ਜਿਹੜੀਆਂ ਗਲੀਆਂ ਕੁਛ ਰਹਿੰਦੀਆਂ, ਉਹਨਾਂ ਵਾਸਤੇ ਆ।
ਪਿੰਡਾਂ ਦਾ?
ਇਹ ਸ਼ਹਿਰ ਦੇ ਵਾਸਤੇ।
ਵਿੱਚ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਜੋ ਐਮਡੀਐਫ ਦੇ ਅਧੀਨ ਮਿਊਨਿਸਪਲ ਡਿਵੈਲਪਮੈਂਟ ਫੰਡ ਜੋ ਸਾਨੂੰ ਤਕਰੀਬਨ ਛੇ ਕਰੋੜ ਸਤਾਹਠ ਲੱਖ ਰੁਪਏ ਮਿਲਿਆ, ਜਿਹਦੇ ਵਿੱਚ ਵੱਖ-ਵੱਖ ਏਰੀਏ ਦੀਆਂ ਸੜਕਾਂ ਔਰ ਜਿੰਨੀ ਪਾਣੀ ਦੀ ਨਿਕਾਸੀ ਤੋਂ ਇੱਕ ਕਰੋੜ ਰੁਪਇਆ ਡਰੇਨ ਦਾ, ਇਸ ਤੋਂ ਇਲਾਵਾ ਡੇਢ ਕਰੋੜ ਰੁਪਇਆ ਜੀਰਾ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਵਿਦ ਪੋਲ ਲਾਈਟਾਂ ਦੇ ਪੈਸੇ, ਔਰ ਇਸ ਤੋਂ ਇਲਾਵਾ ਜੋ ਕਿ ਅੱਜ ਹਾਊਸਿੰਗ ਫਾਰ ਆਲ ਦੇ ਅਧੀਨ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ, ਅਸੀਂ ਡੇਢ ਸੌ ਘਰਾਂ ਨੂੰ ਅੱਜ ਸਰਟੀਫਿਕੇਟ ਵੰਡਤੇ ਆ। ਚਾਰ ਸੌ ਘਰਾਂ ਦੇ ਸਰਟੀਫਿਕੇਟ ਸਾਡੇ ਕੋਲ ਬਣ ਕੇ ਰੈਡੀ ਆ, ਕਰੀਬ ਕਰੀਬ ਦਸ ਕਰੋੜ ਰੁਪਏ ਦੇ, ਔਰ ਸੱਤ ਕਰੋੜ ਰੁਪਏ ਜੋ ਹੈ ਉਹ ਅਸੀਂ ਮਿਊਨਿਸਪਲ ਫੰਡ ਜੋ ਹੈ ਉਹਦੇ ਅਧੀਨ ਜੋ ਸਾਨੂੰ ਪੰਜਾਬ ਸਰਕਾਰ ਨੇ ਦਿੱਤਾ, ਅੱਜ ਉਹਦੇ ਵਿੱਚ ਟੱਕ ਲਾ ਰਹੇ ਹਾਂ ਜੀ। ਚੌਵੀ ਘੰਟੇ ਮਿੱਟੀ ਹੁੰਦੀ ਸੀਗੀ, ਡਿਵਾਈਡਰ ਜਿਹੜਾ ਖੱਬੇ ਸੱਜੇ ਮੁੜਦਾ ਸੀਗਾ। ਅੱਜ ਜਾ ਕੇ ਵੇਖੋ, ਚਾਹੇ ਉੱਥੇ ਕ੍ਰਿਕਟ ਦਾ ਮੈਚ ਕਰਾ ਲਓ, ਸੌ ਫੁੱਟ ਸੋੜੀ ਚੌੜੀ ਸੜਕ ਬਣ ਚੁੱਕੀ ਆ। ਪਰ ਮੈਂ ਕਹਿੰਦਾ ਬਣਾਵਾਂਗੇ ਅਸੀਂ, ਪਰ ਰਾਖੀ ਤੁਸੀਂ ਰੱਖਣੀ ਆ। ਸ਼ਹਿਰ ਜਿਹੜਾ ਜੀਰਾ ਆਪਣਾ ਪੂਰੇ ਭਾਰਤ ਦੇ ਵਿੱਚ ਇੱਕ ਨੰਬਰ ਤੇ ਆਇਆ। ਕੱਲ੍ਹ ਵੀ ਪ੍ਰਕਿਰਤੀ ਕਲੱਬ ਨੇ ਆਪਣੇ ਜੀਰੇ ਦੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ, ਸਫਾਈ ਸੇਵਕਾਂ ਨੂੰ ਸਨਮਾਨਿਤ ਕੀਤਾ, ਸਾਡਾ ਹੌਸਲਾ ਵੱਧਾ। ਪਰ ਮੈਨੂੰ ਥੋੜੀ ਜੀ ਗਿਲਾ ਵੀ ਆ। ਗਿਲਾ ਇਸ ਗੱਲੋਂ ਆ ਕਿ ਆਪਾਂ ਜੀਰਾ ਬਣਾਈਏ ਤੇ ਜਦੋਂ ਬਣਾ ਕੇ ਹਟਦੇ ਆ ਤੇ ਫਿਰ ਉੱਥੇ ਦੇ ਉੱਥੇ ਆ ਜਾਂਦਾ। ਆਜਾ ਬੀਬੀ, ਬੈਠੋ। ਜਿਨ੍ਹਾਂ ਦੇ ਫਾਰਮ ਮਿਲਨੇ ਜੇ, ਜਿਨ੍ਹਾਂ ਨੇ ਰਸੀਦ ਨਹੀਂ ਪਾਈ, ਤੁਹਾਡੇ ਆਸ਼ੀਰਵਾਦ ਦੇ ਨਾਲ, ਸ਼ੰਕਰ ਵੀਰ ਦੇ ਸਹਿਯੋਗ ਦੇ ਨਾਲ, ਮੇਰਾ ਰਿਸ਼ਤੇਦਾਰ ਇੱਕ ਤੁਹਾਨੂੰ ਪਤਾ ਕਿ ਚੀਫ ਹੈ ਪੀਡਬਲਯੂਡੀ ਡਿਪਾਰਟਮੈਂਟ ਦਾ। ਜੇਕਰ ਮੰਡੀ ਬੋਰਡ ਦੀ ਸੜਕ ਬਣੀ ਤਾਂ ਤੁਸੀਂ ਮੇਰਾ ਸਾਥ ਦਿੱਤਾ, ਮੈਂ ਅੱਗੇ ਲੱਗ ਕੇ ਅਫਸਰਾਂ ਦੀ ਮਿੰਨਤਾਂ ਕੀਤੀਆਂ, ਅੱਜ ਰੋਡ ਬਣ ਕੇ ਤਿਆਰ ਆ। ਅੱਜ ਪੀਡਬਲਯੂਡੀ ਦੀ ਜਿਹੜੀ ਗੱਲ ਕਰਦੇ ਸੀਗੇ ਕਿ ਜੀਰੇ ਤੋਂ ਲੈ ਕੇ ਮੋਗੇ ਤੱਕ ਦੀ ਰੋਡ ਜਿਹੜੀ ਆ, ਚਤਰਾ ਰੋਡ, ਮਸੂਰ ਦੇਵਾ ਰੋਡ, ਮੇਰੇ ਵੀਰ ਬੈਠੇ ਮਸੂਰ ਦੇ ਵਾਲੇ ਵੀ, ਕਿ ਉਹ ਰੋਡ ਖਰਾਬ ਆ। ਅੱਜ ਬਾਈ ਕਿਲੋਮੀਟਰ ਦਾ ਟੋਟਾ, ਬਾਈ ਕਿਲੋਮੀਟਰ ਦਾ, ਬਾਈ ਪੁਆਇੰਟ ਬਹੱਤਰ ਕਿਲੋਮੀਟਰ ਦਾ ਟੋਟਾ ਸਾਢੇ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਅੱਜ ਪਾਸ ਹੋ ਚੁੱਕਾ ਜੀ। ਕੱਲ ਇਹਨਾਂ ਟੈਂਡਰ ਦੀ ਲਾਸਟ ਡੇਟ ਆ, ਇਹ ਕੱਲ ਟੈਂਡਰ ਲੱਗ ਜਾਏਗਾ ਤੇ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਇੱਕ ਆਪਾਂ, ਕਿਉਂਕਿ ਇਹਦਾ ਕੰਮ ਹੁੰਦਾ ਜਿਹੜਾ, ਉਹਦੀ ਜਿਹੜੀ ਮਿਆਦ ਆ ਛੇ ਮਹੀਨੇ ਚ ਪੂਰਾ ਕਰਨਾ ਹੁੰਦਾ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕੀਤੀ ਕਿ ਸਾਨੂੰ ਤੁਸੀਂ ਚਾਹੇ ਛੇ ਮਹੀਨੇ ਬਾਅਦ ਸ਼ੁਰੂ ਕਰ ਦਿਆ ਜੇ, ਛੇ ਮਹੀਨੇ ਵਿੱਚ ਬਣਾ ਦਿਆ ਜੇ, ਪਰ ਸਾਡਾ ਜਿਹੜਾ ਜੀਰੇ ਤੋਂ ਲੈ ਕੇ ਜਿੱਥੇ ਸਾਡਾ ਮਾਡਲ ਟਾਊਨ ਆ, ਜਿੱਥੇ ਸਾਡਾ ਮਸੂਰ ਦੇ ਵਿੱਚ ਹੱਦ ਪੈਂਦੀ ਆ, ਜਿੱਥੇ ਸਾਡਾ ਚਤਰਾ ਰੋਡ ਆ, ਘੱਟੋ ਘੱਟ ਸਾਡਾ ਜੀਰਾ ਹਲਕਾ ਜਿਹੜਾ ਉਹ ਪਹਿਲ ਦੇ ਆਧਾਰ ਤੇ ਕੱਢ ਦਿਓ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ, ਜਿੱਦਾਂ ਟੈਂਡਰ ਹੋ ਗਿਆ, ਜਿਹੜੀ ਤੁਹਾਡੀ ਇਹ ਸੜਕ ਹੈ ਜੀਰੇ ਤੋਂ ਲੈ ਕੇ ਚਾਰ ਕਿਲੋਮੀਟਰ ਦਾ ਟੋਟਾ ਪਹਿਲ ਦੇ ਆਧਾਰ ਤੇ ਹੱਲ ਕਰ ਦਿਆਂਗੇ। ਵੀਰੋ, ਐਮਡੀਐਫ ਦੀ ਗ੍ਰਾਂਟ ਪਚਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਸਰਾਂ ਤੋਂ ਲੈ ਕੇ ਆਪਣਾ ਸ਼ਾਹਲਾ ਰੋਡ, ਜਿੱਥੇ ਗੁਰਦੁਆਰਾ ਬਾਬਾ ਜੀਵਨ ਸਿੰਘ ਦਾ, ਉਥੋਂ ਲੈ ਕੇ ਗਊਸ਼ਾਲਾ ਦਾ ਰੋਡ ਆ। ਚੰਦ ਸਿੰਘ ਬੈਠੇ ਆ, ਸੋਨੂ ਮਸੀਹ ਬੈਠਾ, ਮੈਨੂੰ ਕਹਿੰਦੇ ਪ੍ਰਧਾਨ ਜੀ ਸਾਡੀ ਵਾਰੀ ਕਦੋਂ ਆਊਗੀ? ਲਓ ਜੀ, ਇੱਕ ਤਾੜੀ ਮਾਰ ਦਿਓ, ਵਾਰੀ ਆ ਗਈ ਅੱਜ ਇਹਨਾਂ ਦੀ। ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਇਹ ਰੋਡ ਦਾ ਟੱਕ ਲਾਉਣ ਜਾ ਰਹੇ ਆ ਐਮਐਲਏ ਸਾਹਿਬ। ਉਸ ਤੋਂ ਬਾਅਦ ਮੇਰੇ ਨਾਲ ਗੱਲ ਕੀਤੀ ਸੀਗੀ ਕਿ ਆਪਣਾ ਸਿਵਲ ਹਸਪੀਟਲ ਤੋਂ ਲੈ ਕੇ ਜਿਹੜੀ ਪੁਰਾਣੀ ਕਚਹਿਰੀ ਦੇ ਵਿੱਚ ਗੰਦ ਬਹੁਤ ਪੈਂਦਾ, ਉਹਦੇ ਆਲੇ ਦੁਆਲੇ ਰੋਡ ਜਿਹੜੀ ਆ, ਜਿਹੜੀ ਬਬਲੂ ਸਪੀਕਰ ਵਾਲੀ ਦੁਕਾਨ ਤੱਕ ਨਿਕਲਦੀ ਆ ਕਚਹਿਰੀ ਦੇ ਨਾਲ ਨਾਲ, ਉਸ ਤੋਂ ਬਾਅਦ ਚਤਰਾ ਰੋਡ ਤੱਕ ਦੀ ਸੜਕ ਜਿਹੜੀ ਆ, ਸ਼ਹਿਰ ਸ਼ਹਿਰ ਦਾ ਟੋਟਾ, ਅੱਜ ਐਮਐਲਏ ਸਾਹਿਬ ਟੱਕ ਲਾ ਰਹੇ ਸਿਵਲ ਹਸਪੀਟਲ ਤੋਂ ਲੈ ਕੇ ਤੇ ਕਚਹਿਰੀ ਦੇ ਆਲੇ ਦੁਆਲੇ। ਨੰਬਰ ਤਿੰਨ, ਸੁਣ ਲਓ, ਮੈਂ ਲਿਸਟ ਮੇਰੇ ਕੋਲ ਲੈ ਲਿਆ ਜੇ, ਇਹ ਗੱਲਾਂ ਨਹੀਂ ਕੰਮ ਨੇ। ਔਰ ਸ਼ਿਵ ਦਰਬਾਰ ਚੌਕ, ਸ਼ਿਵ ਦਰਬਾਰ ਚੌਕ ਤੋਂ ਲੈ ਕੇ ਬਗਲਾ ਮੁਖੀ ਮੰਦਿਰ ਤੱਕ, ਪਾਸੀ ਸਾਹਿਬ ਤੁਹਾਡੇ ਘਰ ਦੇ ਕੋਲੇ, ਗਰੋਵਰ ਸਾਹਿਬ ਤੁਹਾਡੇ ਘਰ ਦੇ ਕੋਲੇ, ਇਹ ਕੱਚਾ ਮਸੂਰ ਦੇਵਾ ਰੋਡ ਤੱਕ ਪੰਜਾਹ ਲੱਖ ਰੁਪਏ ਦੇ ਕੰਮ ਅੱਜ ਸ਼ੁਰੂ ਹੋਣ ਲੱਗੇ ਵੀ। ਤੀਜਾ ਕੰਮ, ਚੌਥਾ ਕੰਮ ਜੋ ਬੇਰ ਸਾਹਿਬ ਗੁਰਦੁਆਰੇ ਤੋਂ ਲੈ ਕੇ ਤੇ ਆਪਣਾ ਸਾਮਨਮਾਲ ਤੱਕ ਇਹ ਵੀ ਸੜਕ ਬਣਨ ਲੱਗੀ ਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਡੇਢ ਕਰੋੜ ਰੁਪਏ ਦੀਆਂ ਲਾਈਟਾਂ, ਡੇਢ ਕਰੋੜ ਰੁਪਏ ਦੀਆਂ, ਡੇਢ ਸੌ ਲੱਖ ਰੁਪਏ ਦੀਆਂ, ਡੇਢ ਕਰੋੜ ਦੀਆਂ ਲਾਈਟਾਂ ਜਿਹੜੀਆਂ, ਉਹ ਮੈਨੂੰ ਐਮਐਲਏ ਸਾਹਿਬ ਨੇ ਕਈ ਵਾਰੀ ਕਹਿਤਾ ਕਿ ਪ੍ਰਧਾਨ ਜਿਹੜੀ ਇਹ ਕੋਟੀ ਸਿੰਘਾਂ ਰੋਡ ਚਲਦੀ ਨਹੀਂ ਪਈ, ਫਿਰੋਜ਼ਪੁਰ ਰੋਡ ਤੇ ਆਪਣਾ ਮੇਨ ਰੋਡ ਸ਼ਹਿਰ ਦਾ, ਉੱਥੇ ਖੰਭੇ ਨਹੀਂ ਲੱਗੇ ਗਏ। ਔਰ ਜਿਹੜੀ ਆ ਗੇਟ ਤੋਂ ਲੈ ਕੇ ਮਖੂ ਰੋਡ ਤੋਂ ਲੈ ਕੇ ਤੇ ਜੋ ਤਲਵੰਡੀ ਰੋਡ ਤੱਕ ਗੇਟ ਆ, ਇੱਥੇ ਲਾਈਟਾਂ ਨਹੀਂ ਚੱਲਦੀਆਂ। ਸੋ ਵੀਰੋ, ਸ਼ਾਹਲਾ ਰੋਡ, ਮੱਲੋਕੇ ਰੋਡ, ਸਨੇ ਰੋਡ ਜਿਹੜੀ ਬਣਦੀ ਪਈ ਆ, ਡੇਢ ਕਰੋੜ ਦੀਆਂ ਲਾਈਟਾਂ ਦਾ ਟੈਂਡਰ ਜਿਹੜਾ ਤਿੰਨ ਤਰੀਕ ਨੂੰ ਹੋ ਜਾਣਾ। ਤੇ ਤੁਹਾਨੂੰ ਵਾਅਦਾ ਕਰਦਾ, ਇਲੈਕਸ਼ਨ ਤੋਂ ਪਹਿਲਾਂ ਪਹਿਲਾਂ, ਇਲੈਕਸ਼ਨ 'ਚ ਜੇ ਮਹੀਨਾ ਡੇਢ ਮਹੀਨਾ ਪਿਆ, ਉਦੋਂ ਪਹਿਲਾਂ ਪਹਿਲਾਂ ਸਭ ਲੱਗੀਆਂ ਹੋਣਗੀਆਂ, ਸਭ ਚੱਲਦੀਆਂ ਹੋਣਗੀਆਂ। ਹਾਂ, ਕਈਆਂ ਕੰਮਾਂ ਨੂੰ ਟਾਈਮ ਲੱਗਦਾ, ਟਾਈਮ ਲੱਗਦਾ। ਸੜਕ ਸ਼ੁਰੂ ਹੋ ਗਈ ਸਨੇ ਰੋਡ ਦੀ, ਇਹਨੂੰ ਬਣਨ ਤੇ ਚਾਰ ਮਹੀਨੇ ਲੱਗਣਗੇ, ਲੇਕਿਨ ਆਪਣੇ ਉੱਥੇ ਪੱਥਰ ਪਾ ਰਹੇ ਆ, ਜਿਹੜੀ ਲੁੱਕ ਪੈਣੀ ਆ, ਲੁੱਕ ਪੈਣੀ ਮਾਰਚ ਅਪ੍ਰੈਲ 'ਚ ਜਾ ਕੇ। ਮੈਂ ਕਿਹਾ ਕੋਈ ਗੱਲ ਨਹੀਂ, ਕੰਮ ਸ਼ੁਰੂ ਹੋ ਜੇ ਤੇ ਖਤਮ ਜਦੋਂ ਮਰਜ਼ੀ ਹੋ ਜੇ। ਸਾਡੀ ਟਿੱਬਾ ਬਸਤੀ ਤੇ ਉਹਨਾਂ ਨੇ ਪੱਥਰ ਪਾਤਾ ਸੀਗਾ, ਲੇਕਿਨ ਸਰਦੀ ਆਉਣ ਦੇ ਕਾਰਨ ਉੱਥੇ ਲੁੱਕ ਨਹੀਂ ਪੈ ਸਕੀ। ਤਾਂ ਮੈਨੂੰ ਕਈਆਂ ਨੇ ਕਿਹਾ ਕਿ ਲੁੱਕ ਤਾਂ ਇਲੈਕਸ਼ਨ ਤੋਂ ਫਿਰ ਬਾਅਦ ਚ ਪਊਗੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਲੁੱਕ ਦਾ ਟਾਈਮ ਭਲਾ ਲੇਟ ਆ, ਪਰ ਉਦੋਂ ਪਹਿਲਾਂ ਪਹਿਲਾਂ ਪੱਥਰ ਪੈ ਗਿਆ ਉੱਥੇ, ਆਰਐਮਸੀ ਇੱਕ ਮਹੀਨੇ ਡੇਢ ਮਹੀਨੇ ਦੇ ਵਿੱਚ ਆਰਐਮਸੀ ਪੈ ਜਾਊਗੀ। ਤੇ ਤੁਸੀਂ ਦੱਸੋ, ਮੇਨ ਮੇਨ ਸੜਕਾਂ, ਮੇਨ ਮੇਨ।